ਅੱਜ ਕੀਤਾ ਗਿਆ ਕਿ ਇਹ ਜਿਹੜੇ ਈ ਰਕਸ਼ਾ ਨੇ ਸ਼ਹਿਰ ਦੇ ਵਿੱਚ ਇਹਨਾਂ ਦੀ ਬੜੀ ਭਰਮਾਰ ਹੋ ਗਈ ਆ ਉਹ ਬਿਨਾਂ ਹੀ ਦਿਮਾਗ ਤੋਂ ਚਲਾਈ ਜਾਂਦੇ ਨੇ ਇਹ ਨਾ ਅਗੇ ਵੇਂਦੇ ਨਾਲ ਸੱਜੇ ਵੇਂਦੇ ਨਾਲ ਖੱਬੇ ਵੇਂਦੇ ਆ ਤੇ ਇਹਨਾਂ ਨੇ ਬਹੁਤ ਮਤਲਬਾਤ ਚੁੱਕੀ ਹੈ ਸ਼ਹਿਰ ਦੇ ਵਿੱਚ ਇਹਨਾਂ ਦਾ ਨੰਬਰ ਇਹਨਾਂ ਨੇ ਕਿਸੇ ਨੇ ਨਹੀਂ ਲਾਇਆ ਦਸੰਸਗੇ ਕੋਈ ਨਹੀਂ ਕਿਸੇ ਨੇ ਆਰ ਸੀ ਨਹੀਂ ਬਣਾਈ ਔਰ ਅੱਜ ਉਹਨਾਂ ਨੂੰ ਮੈਂ ਬੰਦ ਕੀਤਾ ਜਿਹੜੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਤੇ ਨੰਬਰ ਨਹੀਂ ਲੱਗੇ ਇਹ ਵੇਖੋ ਜਿਹੜਾ ਸੱਚ ਹੈ ਉਹ ਸਾਰਿਆਂ ਦੇ ਸਾਹਮਣੇ ਉਹਨਾਂ ਨੂੰ ਮੰਨਣਾ ਪੈਣਾ ਹੈ ਇਹ ਸਾਰੇ ਆਪਣੇ ਆਪ ਦੇ ਧਿਆਨ ਮਾਰਨ ਵੀ ਕੀ ਕਰਨ ਰਹੇ ਆ ਕਈ ਵਾਰੀ ਅਸੀਂ ਰੋਕਨੇ ਆ ਤੇ ਰੋਕਦਿਆਂ ਰੋਕਦਿਆਂ ਤੌਰ ਜਾਂਦੇ ਨੇ ਮਤਲਬ ਇਹ ਗੱਲ ਨਹੀਂ ਕਿ ਠੀਕ ਹੋਏਗੀ ਚੱਲੇ ਇਹ ਕੋਈ ਵੀ ਪ੍ਰੋਫੈਸ਼ਨਲ ਡਰਾਈਵਰ ਨਹੀਂ ਇਹਨਾਂ ਕੋਲ ਲਾਇਸੈਂਸੀ ਅੱਧੇ ਕੋ ਦੇ ਹਨ ਨਹੀਂ ਕਿਹੋ ਵਿਰਲੇ ਵਾਂਜੇ ਕੋ ਹੋਏਗਾ ਇਹਨਾਂ ਨੂੰ ਅੱਜ ਦੱਸਦਾ ਵੀ ਜਿਹੜਾ ਜੇ ਕੋਈ ਇਹਨਾਂ ਨੂੰ ਟਾਈਮ ਦਿੱਤਾ ਅਫਸਰਾਂ ਨਾਲ ਗੱਲ ਕਰਕੇ ਤੇ ਫੇਰ ਇਹਨਾਂ ਨੂੰ ਦੋ ਚਾਰ ਦਿਨਾਂ ਪੰਜਾਂ ਦਾ ਟਾਈਮ ਦੇਵਾਂਗਾ ਜਦੇ ਵਿੱਚ ਆਪਣੇ ਲਾਇਸੈਂਸ ਅਪਲਾਈ ਕਰਕੇ ਤੇ ਆਪਣੀਆਂ ਰਸੀਦਾਂ ਲਿਆ ਕੇ ਦੇਣਗੇ ਤੇ ਆਪਣੇ ਜਿਹੜੇ ਵੀ ਕੱਲੇ ਉਹਨਾਂ ਦੀਆਂ ਆਰਸੀ ਅਪਲਾਈ ਕਰਕੇ ਤੇ ਰਸੀਦ ਲਿਆ ਕੇ ਤੇ ਉਹਨਾਂ ਕੇ ਨੀ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰੂੰਗਾ ਚਲੋ ਇਮਾਨ ਕਰਨੇ ਆ ਬੰਦੇ ਸਾਰੇ ਸਾਰੇ ਆਪਣਾ ਰੋਟੀ ਪਾਣੀ ਕਮਾਉਣ ਪਰ ਇਹ ਇਹ ਇੰਨਾ ਕਿ ਕਮਾਉਣ ਜਿੰਨੇ ਨਾਲ ਸਾਰਿਆਂ ਦਾ ਗੁਜ਼ਾਰਾ ਹੁੰਦਾ ਰਹਿਆ ਨਹੀਂ ਵੀ ਕਿਹਦਾ ਨੁਕਸਾਨ ਕਰਕੇ ਆਪਣਾ ਰੋਟੀ ਪਾਣੀ ਕਮਾਉਣ ਦਾ ਕੋਈ ਵਧੀਆ ਨਹੀਂ ਗੱਲ ਹੈ ਵਿੱਚ 40 50% ਬੰਦੇ ਜਿਨ੍ਹਾਂ ਕੋਲ ਲਾਇਸੈਂਸੀਆਂ ਨਹੀਂ ਜਿਨ੍ਹਾਂ ਨੂੰ ਡਰਾਈਵਰੀ ਦਾ ਪਤਾ ਹੀ ਨਹੀਂ ਇੱਕ ਦਿਨ ਮੈਂ ਇੱਕ ਵੇਖਿਆ ਉਹਨੂੰ ਚੁੱਕ ਕੇ ਪਤਾ ਲੱਗਾ ਕਿ ਉਹਦੇ ਘਰ ਤੇ ਉਹਨੂੰ ਉੱਥੇ ਬਿਠਾ ਦਿੰਦੇ ਨੇ ਥੱਲੇ ਉਹ ਥੜ ਨਹੀਂ ਦਾ ਚੱਲਦਾ ਤੇ ਉਹ ਸਾਰਾ ਦਿਨ ਇੱਥੇ ਰਕਸ਼ਾ ਚਲਾਉਂਦਾ ਕਿ ਸ਼ਹਿਰ ਚ ਪਰ ਮੈਨੂੰ ਇਹ ਨਹੀਂ ਕਲੀਅਰ ਹੋ ਵੀ ਸਾਡੇ ਸ਼ਹਿਰ ਚਾ ਕੇ ਹੋਰ ਕਿਤੇ ਆ ਉਹ ਨਹੀਂ ਕਰਨ ਫਿਰ ਉਹ ਨੂੰ ਵੀ ਰੋਕਾਂਗੇ ਵੀ ਇਹ ਕੰਮ ਨਾ ਕਰ ਮੈਂ ਪਟਾਖਣਾ ਸਾਹਿਬ ਮੇਰੀ ਤੇ ਮੇਕੋ ਗੱਡੀਆਂ ਫਾਈਨਾਂਸ ਹੋਈਆਂ ਬੰਦੇ ਦੀਆਂ ਨੇ 40-50 ਗੱਡੀਆਂ ਫਾਈਨਾਂਸ ਹੋਈਆਂ ਦੀ ਹੁਣ ਇਹਨਾਂ ਦੀ ਗੱਡੀ ਫੜੀ ਗਿਆ ਤੇ ਬੈਂਕ ਨਾਲ ਕੋ ਸੋਲਵਮੈਂਟ ਲੈਣੇ ਮੈਨੂੰ ਸੋਲਵਮੈਂਟ ਹੀ ਦੇਣ ਦੇ ਗੱਡੀਆਂ ਅੜ ਕੇ ਇਹਨਾਂ ਦੀ 10-12 ਗੱਡੀਆਂ ਰੋਜ਼ ਫੜ ਲੈਣਗੇ ਛੱਡ ਦਿੰਦੇ ਆ ਹੁਣ ਜੇ ਉਹ ਜੇ ਉਹ ਜੇ ਉਹਨਾਂ ਦਾ ਕਾਗਜ਼ ਆ ਆਰਸੀ ਕੋਈ ਨਹੀਂ ਉਹ ਸਭ ਕੁਝ ਮੇਕੋ ਪੇ ਇਹਨਾਂ ਦੇ ਸਟਾਮਪ ਪੇਪਰ ਪੇ ਇਹਨਾਂ ਦਾ ਚੱਕ ਚੁ ਸਾਰੇ ਪੇ ਦੋ ਇੱਕ ਉਹ ਆਪਸ਼ਨ ਹੈ ਕੋਈ ਕੋਈ ਉਹਦੇ ਗਲਬਾਦੀ ਕੋਈ ਆਗੀ ਉਹ অপਸ਼ਨ ਜੇ ਹੁਣ ਇਹ ਕਹਿੰਦੇ ਬਿ ਲਾਇਸੈਂਸ ਕਾਹੜੇ ਆ ਲਾਇਸੈਂਸੀ ਜਾਂ ਕੋ ਟੈਂਪਰੇਰੀ ਲਾਇਸੈਂਸ ਇਹਨਾਂ ਦਾ ਬਣਾਉਣਾ ਵੀ ਜਿਹੜੇ ਆਪਣੇ ਰਿਕਸ਼ਾ ਗੱਲਾਂ ਚਲਾ ਸਕਣ ਕਾਰਪੈ ਨਾਲ ਚਲਾ ਸਕਣ ਉਹਨ ਦੀ سپورਟ ਤੇ ਦੇ ਨੇ ਜੇ 10 15 ਦਿਨ ਉਹਨੂੰ ਵੇਟ ਕਰਤਾ ਲੇਟ ਕਰਤਾ ਇਹਨਾਂ ਨੇ ਇਹ ਮੈਨੂੰ ਕਿੱਥੋਂ ਕਿਸਾ ਦੇਣੀ ਹੈ ਇਹਨਾਂ ਨੇ ਉਹ ਬੰਦੇ ਤੇ ਵਿਹਲੇ ਬੈਏ ਨੇ ਆ ਨੰਬਰ ਕਈ 22 ਨੰਬਰ ਤੇ 22 ਜਿਹੜਾ ਗਿਆ 2022 ਦੇ ਗੱਡੀਆਂ ਉਹਨਾਂ ਨੂੰ ਨਹੀਂ ਆਰਸੀ ਮਿਲਣ ਈ ਹੈਗੀ ਉਹ ਏਜੰਸੀ ਨੂੰ ਦਬਾਅ ਪਾ ਜਾਂਦਾ ਸਾਨੂੰ ਤੇ ਜਿੰਨਾ ਹੈਗੀ ਬਾਕੀ ਉਹਨਾਂ ਅਪਲਾਈ ਕਰਾ ਦਿੰਨੇ ਆ ਟੈਂਪਰੇਰੀ ਨੰਬਰ ਦਾ অপਸ਼ਨ ਦੇ ਦੇਣਾ ਇੱਕ ਟੈਂਪਰੇਰੀ ਨਾਲ ਕੋਈ ਲਸਾਂਸ ਦੇ ਦਿੰਦਾ ਜਿਹੜਾ ਅੱਜ ਅਪਲਾਈ ਕਰਨਾ ਸਿਰੇ ਲਸਾਂਸ ਮਿਲ ਜਾਏ ਸਿਰਫ ਈ ਰਿਕਸ਼ਾ ਚਲਾ ਸਕਣ 18 ਸਾਲ ਦੀ ਉਮਰ ਤੋਂ ਬਾਅਦ ਹੀ ਅਪਲਾਈ ਕਰਨ ਲਗਾ ਚਾਹੀਦਾ ਬੰਦੇ ਨੂੰ ਇਹ 18 ਕਰੇ 20 30 40 ਸਾਲ ਦੇ ਸਾਰੇ ਹੈਗੇ ਨਹੀਂ ਇਹ ਤੇ ਇਹਨਾਂ ਨੂੰ ਆਪਸ਼ਨ ਤੇ ਦੇਣ ਇੱਕ ਟੈਂਪਰੇਰੀ ਸਰਪੇ ਦੇਣ ਵੀ ਟੈਂਪਰੇਰੀ ਆਪਣਾ ਇਰਖਾ ਚਲਾ ਸਕਦੇ ਆ ਹੋਰ ਕੁਝ ਨਹੀਂ ਚਲਾ ਸਕਦੇ ਉਹਦੀ ਆਪਸ਼ਨ ਦੀ ਹੈ ਦੇਣਾ ਫਿਰ ਉਹਨਾਂ ਨੂੰ ਉਹ ਤੁਹਾਡੇ ਤੇ ਬੰਦੇ ਆ ਕੀ ਕਰਨਾ ਹੈ ਉਹ ਤੁਹਾਡੇ ਕੀ ਕਰਨਾ ਹੈ ਚੈੱਕ ਕਰਦੇ ਹੋ ਕਿਸੇ ਇਰਖਾ ਨੂੰ ਤੁਸੀਂ ਕਿਹੜੇ ਕਿਹੜੇ ਕਾਗਜ਼ ਚੱਕ ਮੈਂ ਇਹਨਾਂ ਨੂੰ ਚੱਕ ਲਈਏ ਸਟੈਂਪ ਪੇਪਰ ਲੈ ਆਇਆ ਨਾ ਕੋ ਮੈਂ 5-500 ਰੁਪਏ ਦਾ ਹੋਰ ਕਿਹੜੇ ਕਾਗਜ਼ ਆ ਹੋਰ ਨੇ ਕਿੱਡੀ ਕੀ ਆਰਸੀ ਵੀ ਹੈਗੀ ਮਕ ਪਈਆਂ ਨਾ ਦੀਆਂ ਗਈਆਂ ਵਾ ਚੈੱਕ ਪੂਰੇ ਪਈ ਕੋਈ ਉਹ ਆਪਸ਼ਨ ਕੋਈ ਨਹੀਂ ਵਧੀਆ ਕਰਾ ਇਹਨਾਂ ਦੀ ਆਰਸੀ ਉਹਨਾਂ ਨੂੰ ਤੇ ਜਬਤ ਨਹੀਂ ਕੀਤਾ ਗਿਆ ਜਣੀ ਇਹਨਾਂ ਦੇ ਇਹਨਾਂ ਦੇ ਇੰਸ਼ੋਰੈਂਸ ਪੋਲੀ ਦੀ ਹਾਂਜੀ ਇਹ ਇੰਸ਼ੋਰੈਂਸ ਵੀ ਤੁਹਾਨੂੰ ਇਹਨਾਂ ਪਤਾ ਨਹੀਂ ਸੋਰਸ ਦੇ ਵਿੱਚ ਜਿਹੜਾ ਚਲਾਉਣ ਵਾਲਾ ਹੁੰਦਾ ਦਾ ਲਾਇਸੈਂਸ ਵੀ ਜ਼ਰੂਰੀ ਹੁੰਦਾ। ਪਰ ਲਾਇਸੈਂਸ ਜ਼ਰੂਰੀ ਹੁੰਦਾ ਇਹ ਤਾਂ ਹੁਣ ਕੀਤਾ ਨਾ ਇਹ ਤਾਂ 2-3 ਸਾਲ ਦੇ ਚੱਲਣ ਡੀਆਂ ਨੇ। ਰੜਕਾ ਤੇ ਅੱਜ ਪਿਆ ਵਾ ਉਦੋਂ ਕਿਉਂ ਨਹੀਂ ਪਿਆ ਹੈਗਾ? ਜਦ ਰੂਲ ਅੱਜ ਨਵਾਂ ਬਣਿਆ ਕੋਈ। ਰੂਲ ਤੇ ਉਦੋਂ ਦਾ ਚੱਲਣ ਡਿਆ ਜੋ ਹੈਗਾ ਵਾ। ਮਤਲਬ ਜੇ ਆਪਸ਼ਨ ਆਉਂਦੀ ਇੱਕ ਡੀਟੀਓ ਅਫਸਰ ਜੀ ਕਹਿ ਕੇ ਇਹਨਾਂ ਦੇ ਕਹਿ ਦਿੰਨਾ ਕਿ ਟੈਂਪੋਰਰੀ ਲਾਇਸੈਂਸ ਦੇ ਦਿਓ ਇਹਨਾਂ ਨੂੰ। ਸਿਰਫ ਓਨਲੀ ਈ ਰਿਕਸ਼ਾ ਚਲਾ ਸਕਦੇ। ਮਤਲਬ ਗੱਡੀ ਹੋਰ ਕੋਈ ਨਹੀਂ ਚਲਾ ਸਕਦੇ। ਤੁਹਾਨੂੰ ਕੋਈ ਮੁਸ਼ਕਲ ਆਉਂਦੀ ਹੈ? ਮੁਸ਼ਕਲ ਆਉਣੀ ਮੈਂ ਨ ਮੈਂ ਦੱਸਾਂ ਕੀ ਕਰਾਂ ਬੰਦੇ ਕੋ ਹੁਣ ਮੈਂ ਅੱਜ ਘੱਟੋ ਘੱਟ ਲਗਭਗ ਸਵੇਰੇ ਵੀ 50 ਦੇ ਲਗਭਗ ਗੱਡੀਆਂ ਭੜੀਆਂ ਜਿਨ੍ਹਾਂ ਦੇ ਵਿੱਚ ਕਈਆਂ ਦੇ ਲਾਇਸੈਂਸ ਨਹੀਂ ਹੈਗੇ ਕਈਆਂ ਦੇ ਹੈਗੇ ਆ ਉਹਨਾਂ ਨੇ ਘਰ ਲਾ ਕੇ ਰੱਖਿਆ ਅਸੀਂ ਸਾਰਿਆਂ ਨੂੰ ਬੇਨਤੀ ਕਰਤੀ ਆ ਵੀ 8 ਜਾਂ 10 ਦਿਨ ਦਾ ਪ੍ਰਸ਼ਾਸਨ ਕੋਲ ਹੱਥ ਜੋੜ ਕੇ ਟਾਈਮ ਲੈ ਲੈਣੇ ਆ ਵੀ ਉਹਦੇ ਵਿੱਚ ਵਿੱਚ ਆਪਣੀਆਂ ਆਰਸੀਆਂ ਬਣਾਓ ਕਈ ਹੈਂਡੀਕੈਪਸ ਕਈਆਂ ਦੇ ਹੱਥ ਨਹੀਂ ਮੁੜਦੇ ਉਹ ਸਵਾਰੀਆਂ ਲੈ ਇਥੇ ਉਹਨਾਂ ਨੂੰ ਕੀ ਕਹੀਏ ਫਿਰ ਅਸੀਂ ਤੇ ਕਹਿੰਨੇ ਆ ਜੇ ਅਹੀਂ ਕਹਿੰਦੇ ਸਾਡੇ ਗੱਲ ਪੈਂਦੀ ਐ ਉਹ ਲਾ ਕੇ ਰੱਖੇ ਵੀ ਉਹਨਾਂ ਨੂੰ ਪਤਾ ਚਲਾਣ ਹੋ ਜਾਂਦੇ ਆ ਵੀ ਉੱਚਾ ਘਰ ਲਾ ਕੇ ਰੱਖੇ ਹੋਏ ਬਹੁਤ ਜ਼ਿਆਦਾ ਜੀ ਕਿਹੜਾ ਕਿਹੜਾ ਨਸ਼ਾ ਕਰਦੇ ਆ ਹਨੂ ਇਹ ਅਸੀਂ ਕਹਿ ਦੱਸਦੇ ਆ ਨੌਅਮਲੀ ਹੁੰਦੇ ਆ ਅਸੀਂ ਆਪ ਕਈਆਂ ਨੂੰ ਕਹਿੰਦੇ ਆ ਵੀ ਇੱਕ ਦਿਨ ਇੱਕ ਬੰਦੇ ਨੇ ਸ਼ਰਾਬ ਪੀਤੀ 400 ਵਾਰੀਆਂ ਬਿਠਾਈਆਂ ਮੈਂ ਉਹਨੂੰ ਕਿਹਾ ਮੈਂ ਕਿਹਾ ਵੀ ਜੀ ਤੂੰ ਪੈਗ ਲਾਇਆ ਤੂੰ ਪੈਗ ਲਈ ਦੇ ਵਿੱਚ ਸਵਾਰੀਆਂ ਟੋਣਿਆ ਇਸ ਸ਼ੈਅ ਦੇ ਵਿੱਚੋਂ ਅਸੀਂ ਰਜਕ ਕਵਾ ਕੇ ਖਾਣਾ ਇੱਕ ਬੰਦੇ ਨੇ ਨਹੀਂ ਖਾਣਾ ਇਹ ਰਜਗਾਰ ਲਗਭਗ 4-500 ਬੰਦੇ ਦਾ ਰਜਗਾਰ ਆ ਇਹ ਇੱਕ ਬੰਦੇ ਦੀ ਵਜ੍ਹਾ ਨਾਲ ਜਾਂ ਕੁਝ ਬੰਦੇ ਦੀ ਵਜ੍ਹਾ ਨਾਲ ਗਲਤ ਹੁੰਦਾ ਹੀ ਮੰਦੇ ਆ ਅਸੀਂ ਕੋਈ ਖੁਦ ਗਿਆ ਪ੍ਰਸ਼ਾਸਨ ਲਗਭਗ 500 ਦੇ ਵਿੱਚੋਂ 100 100 ਨੂੰ ਪਤਾ ਹੋ ਗਿਆ 2 220 ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ ਕਿੱਥੇ ਗੱਡੀ ਲੈ ਕੇ ਤੁਰ ਪਏ ਆ ਗੱਡੀ ਆਦਿ ਚ ਖਲਾ ਇੱਕ ਅੱਗੇ ਖੜੀ ਇੱਕ ਪਿਛੇ ਰੋਕ ਦਿੰਦੇ ਆ ਉਹਦੇ ਪਿਛੇ ਠੋਕ ਦਿੰਦੇ ਆ ਇਹ ਪੈਸੇ ਤਾਂ ਵੀ ਦੇਖ ਦੇਖੋ ਹੁਣ ਜਾਈ ਖਰਚਾ ਜੀ ਕਰਨਾ ਕੋਈ ਕੇਸ ਰਾਨਾ ਕੋਈ ਕਿੱਥੇ ਕਰ ਰਹੀ ਹੈ ਉਹ ਕੋਈ ਜੀ ਆਪਣੇ ਜੇਬ ਚੋਂ ਨਹੀਂ ਲਾਏਗਾ ਪ੍ਰਸ਼ਾਸਨ ਚਲਾਨ ਕਰਨ ਦਿਆ ਜੀ ਫੰਡ ਕਲ ਚਲਾਨ ਕੀਤੇ ਉਹਨਾਂ ਨੇ ਵੀ ਇਹ ਕਹਿਣ ਦੇ ਆ ਵੀ ਜਿਹੜੀਆਂ ਗੱਡੀਆਂ ਗਲਤ ਚਲਦੀਆਂ ਉਹਨਾਂ ਦੇ ਚਲਾਣ ਹੋਣਗੇ ਮਾਰਕਟਾਈ ਨਹੀਂ ਕਰ ਮਾਰਕਟਾਈ ਕਿਸੇ ਦੀ ਕਰ ਤੀ ਸਾਰੇ ਵੇਚ ਦਿਓ ਜਦੋਂ ਗਲਤ ਕੋਈ ਗੱਡੀ ਲਾਏਗਾ ਹੁਣ ਇੱਕ ਗੱਡੀ ਅੱਗੇ ਲੱਗੀ ਐ ਕੱਦ ਚਲਾ ਦਿਓ ਔਰ ਰਾਹ ਜਾਮ ਹੋਏ ਨਾ ਇਹਨਾਂ ਨੇ ਸਵਾਰੀ ਲੈ ਕੇ ਤੁਰ ਪੜਾ ਗੱਲ ਸਾਡੀ ਪੈਣੀ ਕਈਆਂ ਦਾ ਸਮਾਨ ਸਮਾਨ ਗੱਤ ਸਾਡੀ ਯੂਨੀਅਨ ਦੇ ਵਿੱਚ ਸਿਰਫ 4-4 ਲੱਖ ਦਾ ਸੋਨਾ ਹੈ ਆਪ ਮੋੜੇ ਲੋਕਾਂ ਨੂੰ ਨਹੀਂ ਸਰ ਪਤੀ ਦੇਖੋ ਉਹਨਾਂ ਤੋਂ ਕਹਿਣਾ ਤਾਂ ਹੈਗਾ ਨਾ ਫਿਰ ਮੰਨ ਲਓ ਇੱਕ ਬੰਦਾ ਸਹੀ ਗੱਲ ਲਾਈਨ 'ਚ ਤੁਰਿਆ ਆਉਂਦਾ ਇੱਕ ਲਿਆ ਕੇ ਵਿੱਚ ਲੋਕ ਤੇ ਉਹਨੂੰ ਕਹਿਣਾ ਨਹੀਂ ਜਿਹੜਾ 1.5 ਘੰਟੇ ਤੋਂ ਆਪਣਾ ਨੰਬਰ ਟਿਕਨ ਲਿਆ ਹੁਣ ਇੱਕ ਨੱਚ ਕੀ ਨਜਮ ਅੱਜ ਇਹ ਵੀ ਜਿਹੜੀਆਂ ਗੱਡੀਆਂ ਫੜੀਆਂ ਅਸੀਂ ਇਹਨਾਂ ਨੂੰ ਤਾਂ ਇੱਕ ਟਾਈਮ ਲੈ ਲਵਾਂ ਨੇ ਵੀ 10 ਦਿਨ ਦਾ ਜਾਂ ਹਫ਼ਤਾ ਦਾ ਟਾਈਮ ਦਿਓ ਅਸੀਂ ਸਾਰਿਆਂ ਦੇ ਲਾਇਸੈਂਸ ਆਰਸੀਆਂ ਓਕੇ ਕਰਦੇ ਹਾਂ ਇਹ ਗੱਲ ਤਾਂ 6 ਮਹੀਨੇ ਪਹਿਲਾਂ ਵੀ ਹੋਈ ਹਾਂਜੀ ਭਰਾ ਸਾਡੀਆਂ ਗੱਡੀਆਂ ਤੇ ਹੈਗੇ ਜੀ ਸਾਡੀਆਂ ਤੇ ਥੋੜੀਆਂ ਤੇ ਰਹਿ ਗਈਆਂ ਪਰ ਉਹ ਜਿਹੜੀਆਂ ਗੱਡੀਆਂ ਹੁਣ ਬਟਾਲੇ ਚੱਲਦੀਆਂ ਇਹਨਾਂ ਦੀ ਜ਼ਿੰਮੇ ਚੁੱਕਣ ਦੇ ਵੀ ਚਲੋ ਇਹ ਵਿਚਾਰੇ ਇਹ ਵੀ ਰੋਟੀ ਕਮਾ ਕੇ ਖਾਂਦੇ ਨੇ